ਪੈਸੇ ਨਾਲੋਂ ਵੱਧ ਮੈਨੂੰ ਕੁਦਰਤ ਨਾਲ ਪਿਆਰ ਆ, ਤੇ ਕੁਦਰਤ ਨੇ ਕਿਹੜੇ ਦੇਸ਼ ਦੀ ਝੋਲੀ ਕੀ ਪਾਇਆ, ਅੱਜ ਤੁਹਾਨੂੰ ਦਿਖਾਉਂਦੇ ਆ ਜਰਮਨ ਦਾ ਇੱਕ ਪਿੰਡ ਕਿਸਾਨਾਂ ਦਾ, ਜਿੱਥੇ ਖੇਤੀ ਹੋ ਰਹੀ ਟਰੈਕਟਰਾਂ ਨਾਲ, ਘੋੜਿਆਂ ਦੇ ਤਬੇਲੇ ਤੇ ਕਪਾਹ ਦੀ ਫਸਲ ਤੁਹਾਨੂੰ ਦਿਖਾਵਾਂਗੇ ਅੱਜ ਇੱਥੇ। ਇੱਧਰ ਵੇਖਿਓ, ਪਿੰਡ ਦੇ ਵਿੱਚ ਟਰੈਕਟਰ ਚੱਲਣ ਡਿਆ, ਐਡਾ ਵੱਡਾ, ਕੋਈ ਗੱਲ ਕਰਨ ਵਾਲੀ ਨਹੀਂ ਗੀ। ਉਹ ਦੇਖੋ ਤੁਸੀਂ, ਖੇਤੀ ਕਰਨ ਦੇ ਕਿਸਾਨ, ਗੋਰੇ ਬਾਹਰ ਖੜੇ ਆ। ਟਰੈ- ਟਰੈਕਟਰ ਚੈੱਕ ਕਰਿਓ ਕਿੱਡਾ ਤਗੜਾ। ਆਹ ਦੇਖੋ, ਖੱਤਾ ਕੋ ਵਾਹੁਣ ਡਿਆ ਗੋਰਾ ਪੈਲੀ, ਤੇ ਉਹ ਤੁਹਾਨੂੰ ਟਰੈਕਟਰ ਤੇ ਹੱਲਾਂ ਵੀ ਦਿਖਾਉਂਦੇ ਆ, ਤੇ ਆ ਚਰਚਾ ਪਿੰਡ ਦੀ। ਥੋੜੀ ਜਿਹੀ ਗੱਡੀ ਘੁਮਾ ਲੈਂਦਾ ਮੈਨੂੰ ਬਾਬਿਓ। ਆ ਜਾਓ ਫਿਰ ਤੁਹਾਨੂੰ ਦਿਖਾ ਲਈਏ ਜਰਮਨ ਦਾ ਰੰਗਾ ਰੰਗ ਪ੍ਰੋਗਰਾਮ। ਤੇ ਆਓ ਚੱਲਣ ਦਾ ਟਰੈਕਟਰ ਬਾਬਿਓ, ਆਓ ਦੇਖੋ, ਐਡਾ ਵੱਡਾ ਟਰੈਕਟਰ ਹੈ ਜਿਹਦੀ ਕੀਮਤ ਦੋ ਤੋਂ ਢਾਈ ਕਰੋੜ ਆ, ਤੇ ਖੱਤਾ ਛੋਟਾ ਵਾ। ਸਾਡਾ ਵੀ ਸਕੂਲ ਲਾਗੇ ਖੱਤਾ ਹੁੰਦਾ ਸੀ ਤੇ ਜਦੋਂ ਵਾਹੁਣਾ ਦਿੱਕਤ ਆਉਂਦੀ ਹੁੰਦੀ ਸੀ। ਉਧਰ ਵੇਖੋ, ਨੇਰੀਆਂ ਲਿਆਉਣ ਡਿਆ ਗੋਰਾ। ਆਓ ਦੇਖੋ, ਤੁਹਾਨੂੰ ਕੀ ਲੱਗਦਾ ਇੱਥੇ ਕਿਸਾਨੀ ਨਹੀਂ ਕਰਦੇ? ਇੱਕ ਚੀਜ਼ ਹੋਰ ਤੁਹਾਨੂੰ ਦੱਸਣ ਲੱਗਾ ਵੀ ਆਹ ਜਿਹੜੀਆਂ ਹੱਲਾਂ, ਇਹਨਾਂ ਦਾ ਕੀ ਫਾਇਦਾ ਤੇ ਕਿੱਦਾਂ ਵਾ। ਅਗਲੇ ਬੰਨੇ ਜਿਹੜਾ ਵਾ ਉਹ ਹੱਲਾਂ ਨੇ ਤੇ ਪਿਛਲੇ ਬੰਨੇ ਸੁਹਾਗਾ ਵਾ। ਗੋਰਿਆਂ ਦਾ ਸੁਹਾਗਾ ਚੈੱਕ ਕਰਿਓ ਵੀ ਕਿੱਦਾਂ ਦਾ ਵਾ, ਕਿੰਨੀ ਮਸ਼ੀਨਰੀ ਘੈਂਟ ਆ ਬਾਬਿਓ। ਇਹੋ ਜਿਹੀ ਵੀਡੀਓ ਮਿਲੀਅਨ ਦੇ ਵਿੱਚ ਜਾਣੀ ਚਾਹੀਦੀ ਆ। ਆਹ ਦੇਖਿਓ, ਹੱਲਾਂ ਫੇਰਤੀਆਂ, ਹੱਲਾਂ ਨੇ ਕੁਤਰ ਕੁਤਰ ਕੇ ਸੁੱਟਤਾ। ਟਰੈਕਟਰ ਦੇ ਟਾਇਰ ਚੈੱਕ ਕਰਿਓ ਤੇ ਗੋਰਿਆਂ ਦੇ ਘਰ ਚੈੱਕ ਕਰਿਓ। ਆਹ ਗੋਰੇ ਦੀ ਜ਼ਮੀਨ ਆ ਲੱਗਦੀ ਜਿਹੜਾ ਬਾਪੂ ਆ ਰਿਹਾ। ਹੁਣ ਫੇਰ ਇੱਕ ਵਾਰੀ ਉਹਨੇ ਪਿੱਛੇ ਬੈਕ ਕਰਕੇ ਲਿਆਉਣਾ ਵਾ, ਤੇ ਦੋ ਵਾਰੀ ਹੱਲ ਫੇਰਦਾ ਵਾ ਤੇ ਤੀਜੀ ਵਾਰੀ ਸੁਹਾਗਾ ਫੇਰਦਾ ਵਾ। ਕਿਹੜੇ ਪਿੰਡ ਤੋਂ ਵੀਡੀਓ ਵੇਖ ਰਹੇ ਆ, ਕਿੱਦਾਂ ਦੀ ਵੀਡੀਓ ਲੱਗ ਰਹੀ ਆ? ਤੇ ਇਹ ਗੋਰਿਆਂ ਦਾ ਦੇਸ਼ ਜਰਮਨ। ਤੇ ਆਓ ਵੇਖੋ, ਉਧਰ ਹੀ ਫੋਟੋ ਲੱਥ ਰਹੀ ਆ। ਆਹ ਦੇਖੋ ਬਾਈ, ਇਹੋ ਜਿਹੀਆਂ ਵੀਡੀਓ ਨੂੰ ਲਾਈਕ ਕਰੋ, ਫੋਲੋ ਕਰੋ, ਪੰਜਾਬ ਨੂੰ ਪਤਾ ਲੱਗੇ ਕਿ ਇਹੋ ਜਿਹੀ ਮਸ਼ੀਨਰੀ ਚਾਹੀਦੀ ਆ। ਇਹ ਜੌਨ ਡੀਅਰ ਟਰੈਕਟਰ ਜਿਹੜਾ ਨਾ ਜਰਮਨ, ਮੇਡ ਇਨ ਜਰਮਨੀ ਆ। ਤੇ ਇਹ ਵੇਖ ਲਓ, ਮੇਰਾ ਖਿਆਲ ਨਹੀਂ ਕਿ ਹੱਲੇ ਇਹੋ ਜਿਹੇ ਸੁਹਾਗੇ ਇੰਡੀਆ ਆਏ ਹੋਣਗੇ। ਆਓ ਦੇਖਿਓ, ਐਦਾਂ ਢੇਮਾ ਫੇਹ ਫੇਹ ਕੇ ਪੱਧਰੀਆਂ ਕਰ ਦਿੰਦਾ, ਕੋਈ ਪਿੱਛੇ ਲੋੜ ਨਹੀਂ। ਉਹ ਲੱਖੂ ਤੂੰ ਬਈ, ਉਹ ਸਾਬਿਆ ਤੂੰ ਬਈ, ਉਹ ਸੁੱਖਿਆ ਤੂੰ ਆਈ ਓਏ। ਚਾਲੀ ਦੀ ਸਪੀਡ ਤੇ ਚੱਲਣ ਵਾਲਾ ਟਰੈਕਟਰ, ਵੱਡੇ ਟਾਇਰ, ਤਿੰਨ ਕਰੋੜ ਦੀ ਕੀਮਤ ਆ। ਪਿੱਛੇ ਜਰਮਨ ਦਾ ਨੰਬਰ ਵੀ ਲਿਖਿਆ। ਤੇ ਜੌਨ ਡੀਅਰ ਟਰੈਕਟਰ ਆ ਛੱਤੀ ਸੌ ਪੰਜਾਹ ਆ ਮੇਰਾ ਖਿਆਲ, ਮੇਰੀ ਨਜ਼ਰ ਵੀ ਇੰਨੀ ਕੰਮ ਨਹੀਂ ਕਰਨ ਡਈ। ਆਹ ਦੇਖੋ, ਅੰਦਰ ਏਸੀ ਚੱਲਣ ਡਿਆ। ਤੇ ਆਹ ਦੇਖੋ ਗੋਰਾ ਆ ਇੱਥੇ ਘਾਹ ਘੂ ਉੱਗਿਆ ਆ। ਵੇਖੋ ਗੋਰਾ ਅ, ਕਰਨ ਡਿਆ ਦੂਜਾ ਘਾਹ ਨੂੰ ਸਿੱਧਾ। ਬਾਬਿਓ, ਕਿਸਾਨੀ ਵਿੱਚ ਕੋਈ ਵੀ ਮਿਹਣਾ ਨਹੀਂ। ਆਹ ਦੇਖੋ, ਅਗਲੇ ਨੇ ਯੂਰੋ ਬਣ ਗਿਆ, ਡਾਲਰ ਬਣ ਗਏ ਆ, ਪਰ ਕੰਮ ਨਹੀਂ ਛੱਡੇ, ਖੇਤੀ ਨਹੀਂ ਛੱਡੀ। ਖੇਤੀ ਵਿੱਚ ਹੀ ਸਾਰਾ ਕੁਛ ਆ। ਹਾਂ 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 ਜਦੋਂ ਅ- ਅੱਗੇ ਸਾਡੇ ਗੋਰੇ ਆਉਂਦੇ ਹੁੰਦੇ ਸੀ ਤੇ ਇਹ ਉਹ ਫੋਟੋਆਂ ਖਿੱਚਦੇ ਸੀਗੇ, ਉਹ ਲੈਣ ਲੱਗਾ ਲਾਗੇ। ਹੁਣ ਅਸੀਂ ਇੱਥੇ ਆਏ, ਉਹ ਤੇਰਾ ਭਲਾ। ਆਹ ਵੇਖੋ ਜੁਗਾੜ, ਆਹ ਦੇਖੋ, ਕਿੰਨੀ ਪਾਵਰ ਆ, ਕਿੰਨੀ ਜਾਨ ਆ ਇਹ 'ਚ, ਕਿੰਨਾ ਘੈਂਟ ਟਰੈਕਟਰ ਆ। ਆਜੋ ਫਿਰ ਮਿੱਤਰੋ, ਅੱਗੇ ਚੱਲਦੇ ਆ, ਤੁਹਾਨੂੰ ਹੋਰ ਵੀ ਦਿਖਾਉਂਦੇ ਆ। ਗੱਲ ਇੱਥੇ ਖਤਮ ਨਹੀਂ ਹੁੰਦੀ। ਗੋਰਿਆਂ ਦਾ ਪਿੰਡ ਆ, ਜਿੱਦਾਂ ਮੈਂ ਗੱਲ ਕੀਤੀ ਸੀ ਵੀ ਘੋੜੇ ਚੁਗਣ ਡੇ ਆ, ਫਿਰ ਆਹ ਘੋੜਿਆਂ ਦੇ ਤਬੇਲੇ ਵੇਖੋ ਗੋਰਿਆਂ ਦੇ। ਆਹ ਘੋੜਿਆਂ ਦੇ ਤਬੇਲੇ ਆ, ਉਹ ਕੈਬਨ ਲੱਗੇ ਆ ਜਿਹਦੇ ਵਿੱਚ ਘੋੜਿਆਂ ਨੂੰ ਵਾੜ ਕੇ ਖੇਡਾਂ ਮੇਲਿਆਂ ਤੇ ਖੜਦੇ ਆ, ਦੜਾਉਣ ਖੜਦੇ, ਤੇ ਆਹ ਘੋੜਿਆਂ ਦਾ ਤਬੇਲਾ ਵਿੱਚ ਇਹਦੇ। ਹੁਣ ਆਹ ਅੱਗੇ ਜਾ ਕੇ ਤੁਹਾਨੂੰ ਦਿਖਾਉਣਾ ਵਾ ਕਿ ਉਹ ਕੀ ਕਹਿੰਦੇ ਕਪਾਹ, ਕਪਾਹ ਦੇਖਿਓ। ਤੇ ਇਹ ਤੁਹਾਨੂੰ ਲੱਗੂਗਾ ਵੀ ਇੰਨਾ ਰੁੱਖਾਂ ਦੇ ਵਿੱਚ ਇੱਕ ਟਰੈਕਟਰ ਹੋਰ ਖੜਾ ਵਾ। ਇਹ ਆਹ ਦੇਖਿਓ, ਭੂੰਡ ਦੇ ਮੱਥੇ ਵਾਲਾ ਇੱਕ ਆਹ ਜੱਟ ਦਾ ਟਰੈਕਟਰ ਖੜਿਆ ਵਾ, ਇਹ ਵੀ ਮੇਡ ਇਨ ਜਰਮਨੀ ਆ। ਹੁਣ ਟਾਈਮ ਥੋੜਾ ਵਾ, ਨਹੀਂ ਤੇ ਤੁਹਾਨੂੰ ਇਹ ਵੀ ਚੀਜ਼ਾਂ ਘੈਂਟ ਘੈਂਟ ਕਰਕੇ ਦਿਖਾਲਦੇ ਆ। ਲੋ ਆ ਪਿੱਛੋਂ ਦਿਖਾਲਦੇ ਆ, ਦੇਖੋ ਲਸੰਸਰ ਪੁਰਾਣੇ ਜ਼ਮਾਨੇ ਦਾ, ਮੇਡ ਇਨ ਜਰਮਨੀ। ਤੇ ਇਹਦੀ ਟਰਾਲੀ ਵੇਖੋ, ਇਹਨੇ ਪਿੱਛੇ ਕਿਹੜੀ ਪਾਈ ਹੋਣੀ। ਆਓ ਦੇਖੋ ਕਿੱਦਾਂ ਹੋਇਆ ਮਨ ਖੁਸ਼। ਆ ਜਾਓ ਫਿਰ ਅੱਗੇ। ਅਜੇ ਜੇ ਨਹੀਂ ਖੁਸ਼ ਹੋਏ ਤਾਂ ਅੱਗੇ ਬਟਾਲੇ ਵਾਲਾ ਤੁਹਾਨੂੰ ਇਹੋ ਇਹੋ ਜਿਹੀਆਂ ਚੀਜ਼ਾਂ ਦਿਖਾ ਜਾਊਗਾ। ਵੀਡੀਓ ਬੜੀਆਂ ਤੁਸੀਂ ਵੇਖੀਆਂ ਹੋਣੀਆਂ ਘਰਾਂ ਦੇ, ਅੱਜ ਮੇਰੇ ਬੱਚੇ ਨੇ ਜੇ ਨਹੀਂ ਖਾਇਆ, ਆਜ ਹਮ ਜੰਗਲ ਪਾਣੀ ਕਰਨੇ ਗਿਆ। ਉਹ ਬਾਬਿਓ ਇਹੋ ਜਿਹੀਆਂ ਵੀਡੀਓ ਦੇਖੋ, ਵੇਖੋ ਅਥਰੇ ਘੋੜੇ ਚੁਗਣ ਡੇ ਕਿੱਥੇ। ਉਹ ਦੇਖੋ, ਆਹ ਦੇਖੋ, ਕੋਈ ਹੈ ਘੋੜਿਆਂ ਦਾ ਸ਼ੌਕੀਨ, ਕੋਈ ਦੱਸ ਸਕਦਾ ਕਿਹੜੀ ਨਸਲ ਆ? ਇਹ ਜਰਮਨ ਦੇ ਘੋੜੇ ਆ, ਖੁੱਲਾ ਘਾਹ ਚੁਗਣ ਡੇ। ਆ ਜਾਓ, ਇੱਥੇ ਗੱਲ ਖਤਮ ਨਹੀਂ ਹੋਈ। ਵੀਡੀਓ ਤੁਹਾਨੂੰ ਚੁਣ ਚੁਣ ਕੇ ਦਵਾਂਗੇ, ਜੇ ਨਹੀਂ ਪਸੰਦ ਆਉਣਗੇ ਤਾਂ ਉਹ ਮਰਜ਼ੀ ਤੁਹਾਡੀ ਆ। ਬੜੀ ਉਚਾਈ ਤੇ ਆ ਗਏ ਆ। ਤੇ ਇਹ ਇੱਕ ਸਿਰਫ ਕਿਸਾਨਾਂ ਵਾਸਤੇ ਆ ਜਿਹੜੀ ਕਹਿੰਦੇ ਹੁੰਦੇ ਆ ਵੀਡੀਓ ਆ। ਲੱਗੀ ਜੇ ਬਾਬਿਓ ਕਪਾਹ ਜਰਮਨ ਦੇ ਵਿੱਚ, ਕਪਾਹ ਨੂੰ ਫੁੱਲ ਪਏ ਆ। ਤੇ ਵੇਖੋ ਥੋੜਾ ਜਿਹਾ ਗੱਡੀ ਅੱਗੋਂ ਘੁਮਾ ਕੇ ਲਿਆਉਂਦੇ, ਕਪਾਹ ਦੇ ਫੁੱਲ ਵੇਖ ਲਓ। ਇੱਥੇ ਇਹ ਵੀ ਖੇਤੀ ਹੁੰਦੀ ਆ। ਆਓ ਦੇਖੋ ਗੱਡੀ ਗਾਂਹ ਆ ਗਏ ਅਸੀਂ, ਪਤਾ ਮੈਨੂੰ ਵੀ ਨਹੀਂ ਸੜਕ ਜਾਣੀ ਕਿੱਧਰ ਨੂੰ, ਮੈਂ ਤੁਰ ਪਿਆ ਲੈ ਕੇ ਜਹਾਜ਼ ਨੂੰ। ਤੇ ਆਹ ਵੇਖੋ ਬਾਬੇ ਉਹ ਕਪਾਹ ਦੀ ਫਸਲ, ਓਏ ਹੋਏ ਹੋਏ ਕਿਆ ਬਾਤਾਂ ਜਰਮਨ ਦੀਆਂ। ਉੱਥੋਂ ਗੱਡੀ ਅੱਗੋਂ ਘੁਮਾ ਲੈਂਦੇ, ਪਰ ਪਤਾ ਨਹੀਂ ਹੁਣ ਕਿਹੜਾ ਪਿੰਡ ਅੱਗੇ ਜਾ ਕੇ ਆਉਣਾ। ਆਓ ਦੇਖੋ ਕਿੰਨੀ ਦੂਰ ਤੱਕ ਜੰਗਲ ਬੇਲਾ। ਹੁਣ ਵੇਖਦੇ ਹਾਂ ਕਿਸ ਭਾਅ ਵਿਕਦੀ ਯਾਰੀ ਨਹੀਂ, ਇਹ ਤਾਂ ਰੱਬ ਦੀ ਜਾਣਦਾ। ਤੇ ਆਹ ਵੇਖੋ ਇੱਧਰ ਕਣਕ ਵੱਢ ਕੇ ਅਗਲਿਆਂ ਨੇ ਟਰੈਕਟਰ ਫੇਰਤਾ ਵਾ। ਆਹ ਦੇਖਿਓ ਐਦਾਂ ਦੀਆਂ ਉੱਚੀਆਂ ਨੀਵੀਆਂ ਜ਼ਮੀਨਾਂ ਇਹਨਾਂ ਗੋਰਿਆਂ ਦੀਆਂ। ਉਹ ਅੱਗੇ ਉਹਨਾਂ ਦੇ ਘਰ ਆ ਗਏ ਆ। ਤੇ ਖੇਤੀ ਪੂਰੀ ਫੁੱਲ ਚੱਲਣ ਡਈ ਆ। ਸਾਡੇ ਤੇ ਇਸ ਟਾਈਮ ਕੱਦੂ ਕਰਕੇ ਝੋਨੇ ਝਾਨੇ ਲਾਤੇ ਹੋਣੇ ਆ ਹਨਾ।
ਇੱਥੇ ਤੇਈ ਚੌਵੀ ਸਾਲ ਲੰਘ ਗਏ ਆ, ਪਰ ਗੱਲ ਇਹ ਆ ਵੀ ਵੇਖੋ ਬੱਦਲ ਕਿੰਨੀ ਨੀਵੇਂ ਆ, ਅਸੀਂ ਕਿੰਨੇ ਉੱਚੇ ਆ। ਤੇ ਗੋਰਿਆਂ ਦੀ ਤਰੱਕੀ ਵੇਖ ਲਓ, ਘਰ ਵੇਖ ਲਓ ਇਹਨਾਂ ਦਾ। ਤੇ ਤੀਹ ਦੀ ਸਪੀਡ ਆ, ਇੱਥੋਂ ਵੇਹਨੇ ਹੁਣ ਕਿੱਧਰ ਨੂੰ ਜਾਂਦੇ ਆ। ਅਗਲਾ ਪਿੰਡ ਆ ਗਿਆ ਮੇਰਾ ਖਿਆਲ ਇਹ ਬੋਸੇ ਰੋਡਾ। ਇਹ ਕਿਹੜਾ ਪਿੰਡ ਆ ਪਤਾ ਨਹੀਂ ਚੇਤਾ। ਅੱਛਾ, ਆਹ ਦੇਖੋ ਤੀਹ ਦੀ ਸਪੀਡ ਆ, ਪੱਕੀਆਂ ਸੜਕਾਂ ਗੰਜੇ ਦੇ ਟਿੰਡ ਵਰਗੀਆਂ। ਹੁਣ ਪਤਾ ਨਹੀਂ ਕਿੱਧਰਲੇ ਬੰਨੇ ਨਿਕਲਦੇ ਆ। ਆ ਹਾਂ ਹਾਂ ਲੱਗ ਗਿਆ ਪਤਾ, ਲੱਗ ਗਿਆ ਪਤਾ, ਲੱਗ ਗਿਆ ਪਤਾ। ਆਹ ਹੋਰ ਵੀ ਕੰਮ ਸੌਖਾ ਹੋ ਗਿਆ। ਤੁਸੀਂ ਕਿਸੇ ਵੀ ਪਿੰਡ ਵਿੱਚ ਵੜ ਜਾਓ ਨਾ, ਤੁਹਾਨੂੰ ਇੱਦਾਂ ਟ੍ਰੇਨਾਂ ਦੇ ਵੱਡੇ ਡੱਬੇ ਤੇ ਇੱਦਾਂ ਦੇ ਵੱਡੇ ਵੱਡੇ ਰੁੱਖ ਮਿਲਣਗੇ। ਹੁਣ ਤੁਹਾਨੂੰ ਇਹ ਵੀ ਦਿਖਾਉਂਦੇ ਆ ਕਿ ਕਿਹੜੇ ਕਿਹੜੇ ਸੇਬਾਂ ਦੇ ਬੂਟੇ ਆ, ਜਿੱਥੇ ਕਈ ਕੋਈ ਗੋਰਾ ਸੇਬ ਨਹੀਂ ਖਾਣ ਡਿਆ, ਬਸ ਇੱਦਾਂ ਹੀ ਆ। ਮੇਰੇ ਵੀਰ, ਚਲੋ ਆਖਣਾ ਕਿ ਬਾਹਰ ਆ ਕੇ ਫੁਕਰੀ ਮਾਰਦੇ ਆ ਜੇ ਵੋ ਆ, ਪਰ ਤੁਹਾਡੇ ਵਾਸਤੇ ਚੀਜ਼ ਲਿਆਈ ਦੀ ਕੋਈ ਨਾ ਕੋਈ ਪੜਤਾਲਾਂ ਚੋਂ ਕੱਢ ਕੇ। ਇਹ ਨਹੀਂ ਕਈ ਵਾਰ ਗੋਰੇ ਲੜ ਵੀ ਪੈਂਦੇ ਆ ਕੇ ਤੂੰ ਆਹ ਨਾ ਵੀਡੀਓ ਬਣਾਈ ਉਹ ਭਾਊ, ਤੇਰੇ ਕੋਲ ਪਰਮਿਸ਼ਨ ਹੈ ਨਹੀਂ, ਜੇ ਨਹੀਂ ਵੋ ਨਹੀਂ। ਬਾਬੇ ਨਾਨਕ ਆਸਰੇ ਪੇਂਡੂ ਜਿਹੇ ਹੈਗੇ ਆ, ਕਹਿੰਦੇ ਆ ਵੀ ਕਰੀ ਜਾਂਦੇ ਕੰਮ। ਕਹਿੰਦੇ ਵੀ ਚਾਚਾ ਤੇਰਾ ਚਾਚਾ ਮੈਨੂੰ ਬਟਾਲੇ ਵਾਲਾ ਕਹਿੰਦੇ ਪਿਆਰ ਦੇ ਨਾਲ ਵੀ ਪਰਨਾ ਬੜਾ ਆ। ਸੇਬ ਕਿਸੇ ਨੇ ਨਹੀਂ ਖਾਣੇ, ਇੱਧਰ ਵੇਖਿਓ ਕਿਹੜੇ ਕਿਹੜੇ ਮੋਟੇ ਸੇਬ ਆ। ਆਏ ਹਾਏ ਹਾਏ ਹਾਏ, ਇੱਧਰ ਵੇਖਿਓ। ਇਹ ਇਹ ਮੈਂ ਇਹ ਨਹੀਂ ਖਾਣੇ। ਹੁਣ ਮੈਂ ਤੁਹਾਨੂੰ ਹੋਰ ਚੀਜ਼ ਦਿਖਾਉਣਾ। ਮੈਨੂੰ ਵੀ ਬੜੀ ਗੰਦੀ ਆਦਤ ਆ ਵੀ ਕੋਈ ਨਾ ਕੋਈ ਚੀਜ਼ ਮੈਂ ਫਰੀ ਦੀ ਜ਼ਰੂਰ ਖਾਂਦਾ ਨਾ। ਮੈਨੂੰ ਅਸਲ ਕੋਚਕਨ ਬੜੇ ਵਧੀਆ ਲੱਗਦੇ, ਕਾਲੇ ਕਾਲੇ ਢੇਊ ਜਿਹੇ ਜਿਹੜੇ ਆ। ਵਾ ਕੀ, ਇੱਕ ਮਿੰਟ ਠਹਿਰਿਓ। ਇਹ ਸੋਨੂ ਭਾ ਦਾ ਪਿੰਡ ਆ, ਤੇ ਜਦੋਂ ਮੈਂ ਇੱਥੇ ਆਉਣਾ ਨਾ ਤੇ ਮੈਨੂੰ ਪਿੰਡ ਦਾ ਉਹ ਚੇਤੇ ਆ ਜਾਂਦਾ, ਮਾਈ ਬੰਤੀ ਦੇ ਬੇਰ ਤੋੜ ਕੇ ਖਾਣੇ ਤੇ ਜਾਂ ਖਰਬੂਜੇ ਤੋੜ ਕੇ ਖਾਣੇ, ਕੋਈ ਨਾ ਕੋਈ ਚੀਜ਼ ਤੋੜ ਕੇ ਖਾਣੀ। ਆਹ ਵੇਖੋ ਰੁੱਖ ਨੂੰ ਲੱਗੇ ਆ ਫਰੀ ਦੇ ਖਾਣ ਵਾਲੇ। ਇਹ ਇਹਨੂੰ ਡੁੱਚ ਵਿੱਚ ਜਰਮਨੀ ਭਾਸ਼ਾ 'ਚ ਕਹਿੰਦੇ ਸਲਵਚਕੇ। ਇਹਦੀ ਸ਼ਰਾਬ ਵੀ ਬਣਦੀ ਹੈ ਤੇ ਖਾਣ ਨੂੰ ਇੰਨਾ ਮਿੱਠਾ। ਇਹ ਨਸਲ ਇੰਡੀਆ ਨਹੀਂ ਹੈਗੀ ਹਲੇ। ਆਹ ਵੇਖਿਓ, ਆਹ ਲੱਗੇ, ਆਹ ਵੇਖੋ, ਜਿੰਨੇ ਮਰਜ਼ੀ ਖਾਓ, ਕਿਹੜੇ ਪੈਸੇ ਤਾਰਨੇ, ਕਿਹੜੇ ਯੂਰੋ ਤਾਰਨੇ ਆ। ਤੇ ਗੋਰੇ ਨਹੀਂ ਗਏ ਖਾਂਦੇ, ਪਤਾ ਨਹੀਂ ਕੀ ਚੱਕਰ ਆ। ਘਰੇ ਹੀ ਉਹਨਾਂ ਦਾ ਜੂਸ ਪਾਣੀ ਵਾਧੂ ਹੁੰਦਾ ਖਾਣ ਪੀਣ ਨੂੰ। ਇੱਕ ਮਿੰਟ, ਹਾਂ ਆ ਜੇ ਬਹੁਤ ਸਵਾਦ ਆ। ਜੇ ਕੋਈ ਜਰਮਨ ਤੋਂ ਭਰਾ ਵੀਡੀਓ ਵੇਖਣ ਡਿਆ, ਜ਼ਰੂਰ ਦੱਸੇ ਨੂੰ ਡੁੱਚ ਵਿੱਚ ਕੀ ਆਂਦੇ। ਤੇ ਮੈਨੂੰ ਤੇ ਮੈਂ ਤੇ ਇੰਨਾ ਹੀ ਪੜ੍ਹਿਆ ਵਾ, ਕਿਉਂਕਿ ਆਸਟਰੀਆ ਵਿੱਚ ਵੀ ਡੁੱਚ ਚੱਲਦੀ ਆ। ਉਹ ਜਾਂਦਾ ਭੂੰਡ ਇੱਕ। ਜੇਬਾਂ 'ਚ ਡੱਕ ਲਿਆਂਦੇ ਆ, ਉਹ ਰੋਟੀ ਖਾਣ ਦੀ ਲੋੜ ਨਹੀਂ ਆ। ਆ ਵੇਖੋ ਕਿੱਦਾਂ ਆਹ ਵਾ, ਇਹ ਗੱਡੀ ਦੀ ਸ਼ੀਟ ਤੇ ਰੱਖੇ ਆ। ਆ ਚੈੱਕ ਕਰਿਓ। ਨਾਲੇ ਬਾਬੇ ਯੂਰੋ ਕਮਾਈ ਜਾਂਦੇ ਆ ਤੇ ਨਾਲੇ ਫਰੀ ਦਾ ਖਾਈ ਜਾਂਦੇ ਆ। ਆਰਡਰ ਛੱਡਣ ਆਇਆ ਸੀ ਕਿਸੇ ਗੋਰੇ ਦੇ ਘਰ। ਹਰ ਪਿੰਡ ਦਾ ਪਤਾ ਵਾ ਇੱਧਰ ਕਿਹੜਾ ਪਿੰਡ ਆ, ਕਿਹੜਾ ਘਰ ਆ, ਕਿਹਨੇ ਆਰਡਰ ਕਿੱਥੇ ਕੀ ਕੀਤਾ।
ਮੇਰੇ ਪਰਨੇ ਵੱਲ ਵੇਖ ਕੇ ਨਾ ਗੋਰੇ ਬਹੁਤ ਧਰਮ ਨਾਲ ਖੁਸ਼ ਹੁੰਦੇ ਆ ਵੀ ਪੇਂਡੂ ਆ ਗਿਆ। ਇਹਨਾਂ ਗੋਰਿਆਂ ਨੂੰ ਮੈਂ ਆਪਣੇ ਪਿੰਡ ਦੀਆਂ ਗੱਲਾਂ ਦੱਸਦਾ ਨਾ, ਡੰਗਰ ਚਾਰਦੇ ਰਹੇ, ਪੱਠੇ ਵੱਢਦੇ ਰਹੇ, ਕੱਦੂ ਕਰਦੇ ਰਹੇ ਆ, ਗੋਹਾ ਹਟਾਉਂਦੇ ਰਹੇ ਆ, ਗੋਲਾਂ ਖਾਂਦੇ ਰਹੇ ਆ, ਬੇਰ ਖਾਂਦੇ ਰਹੇ ਆ, ਅਮਰੂਦ ਖਾਂਦੇ ਰਹੇ ਆ, ਅਨਾਰ ਖਾਂਦੇ ਰਹੇ ਆ। ਇੱਥੇ ਉਹ ਚੀਜ਼ਾਂ ਹੈ ਨਹੀਂ ਗੀਆਂ। ਗੋਰਿਆਂ ਦੀਆਂ ਆਪਣੀਆਂ ਚੀਜ਼ਾਂ, ਸਾਡੀਆਂ ਆਪਣੀਆਂ। ਓਕੇ ਵੀਰ, ਕਰ ਦਿਓ ਸ਼ੇਅਰ।